ਕੀ ਨਾਮ ਕੀ ਨਾਮ ਸੀ ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਵਿੰਦਰ ਸਿੰਘ ਨੇ ਹੁਕਮ ਦੇ ਦੀਆਂ ਕੀ ਕਾਰਨ ਸੀ ਮਾਰੂ ਨਾ ਕੋਈ ਪਤਾ ਨਹੀਂ ਇੱਕ ਦਾ ਹੀ ਜਨਾਨੀ ਦਾ ਚੱਕਰ ਹੀਗਾ ਇਹਨਾਂ ਨੂੰ ਬੜਾਈ ਸਮਝਾਉਨੇ ਆ ਉਹਨੇ ਧਮਕੀਆਂ ਦਿੱਤੀਆਂ ਵੀ ਮਾਂ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਦਾ ਚੱਕਰ ਹੀ ਕਿਸੇ ਨਾਲ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਉਹ ਦਾ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸੱਸ ਨਾਲ ਵੀ ਰਿਆ ਵਾ ਉਹਨੇ ਬੇੜਾ ਘਰ ਕਰ ਕਰਤਾ ਸਾਡੇ ਘਰ ਦਾ ਉਹ ਆਂਦਾ ਦਾਤਰ ਹੀ ਆਵੇ ਉਹਦੇ ਨਾਲ ਹੀ ਦਾਤਰ ਵੱਡ ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੱਡੇ ਨੇ ਕੀਤਾ ਨਿੱਕੇ ਨੂੰ ਫਿਰ ਦਾੜੀ ਨੂੰ ਵੱਡ ਗਿਆ ਹੀ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਜਣੇ ਗਏ ਜਿਹਨਾਂ ਦੇ ਨਾਲੋਂ ਪਾਰ ਕੀਤੇ ਗਏ ਪਾਦਾਨੀ ਕੇ ਤੀਨ ਜਾਣੇ ਤੇ ਹੋਣਗੇ ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰੋਕ ਚ ਕਰਦੇ ਹੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਰਾਹ ਦੇ ਵਿੱਚ ਘੇਰ ਪਰਾਜ ਘੇਰ ਲਿਆ ਉਹਨਾਂ ਨੇ ਸਾਢੇ ਪੰਜੇ ਡਿਊਟੀ ਕਰ ਬਹਿਣਾ ਹੀਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਹੈ ਮੇਰੀ ਗਰੀਬਣੀ ਦੀ ਉਹਨਾਂ ਨੂੰ ਸਜ਼ਾ ਦੇ ਉਹ ਚਵਲ ਜਨਾਨੀ ਨੂੰ ਇਦਾਂ ਹੀ ਵੱਡੋ ਇਹ ਮੇਰੀ ਹੈ ਗਈ ਹੈ ਬੇਨਤੀ ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਹੈ ਨਹੀਂ ਤਾਂ ਕਿਸੇ ਨੇ ਕੁਝ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈ ਕੀ ਕਰੋਗੇ ਸਾਡਾ ਵੀਰ ਹਾਏ ਕੀ ਕਰ ਗਏ ਸਾਡੇ ਵੀਰ ਨੂੰ ਮਾਰਤਾ ਕਿਸ ਨੇ ਇਹਨਾਂ ਨੇ ਮਾਰਿਆ ਹਾਏ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਆ ਆ ਵੇਖੋ ਇੱਥੇ ਹੀ ਵਜ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸ ਨੇ ਕਿੰਨੇ ਬੱਚੇ ਗਏ ਹਾਏ ਦੋ ਧੀਆਂ ਜੋ ਦੋ ਪੁੱਤ ਜੋ ਹਾਏ ਚਾਰ ਬੱਚੇ ਵਾ ਤੇ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਨਾਲ ਚਕੌਲਟੀ ਗਾਰਡ ਕਰਦਾ ਈ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਕਿ ਬੰਦਾ ਤੇ ਕੀ ਨਹੀਂ ਹਾਏ ਅਹੀਂ ਦਾਨੇ ਹਾਏ ਸਾਡੇ ਭਰਾ ਨੂੰ ਮਾਰਤਾ ਹੀ ਦਾਨੇ ਉਹਦਾ ਕਾਖਣਾ ਰਵੇ ਕਾਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੋਲ ਜਾਣੇ ਆਂ ਐ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ ਉਹ ਵੀ ਇਦਾਂ ਹੀ ਮੁੱਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਠੀਕ ਹਏ ਭਰਾ ਵਸ ਜੀ ਸਾਹਿਬ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮਾਰਿਆ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰਓ ਕਲੋਨੀ ਆ ਲੋਹਾਰਾ ਕਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਪੂਰੀ ਤਰ੍ਹਾਂ ਕੱਟ ਵੱਢ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹਦੀ ਜਿਹੜੀ شناخت ਹੋਈ ਆ ਵਿਰਿੰਦਰ ਸਿੰਘ ਸਾਨੂੰ ਅਮਰੀਕ ਸਿੰਘ ਗਮਟਾਲਾ ਕਲੋਨੀ ਆ ਲੋਹਾਰਾ ਕਾ ਰੋਡ ਜੋ ਇੱਥੇ ਪਾਸ ਹੀ ਕਲੋਨੀ ਆ ਇਸ ਸਿਲਵਰਓ ਕਲੋਨੀ ਚ ਗੇਟ ਤੇ ਸਕਿਉਰਟੀ ਗਾੜੀ ਡਿਊਟੀ ਕਰਦਾ ਸੀ ਤੁਜੇ ਪਰਿਵਾਰ ਵਾਲੇ ਆਕੇ ਮੌਕੇ ਤੇ ਨਿਸ਼ਾਨਖਤ ਕਰ ਲਈਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰੀ ਕੀਤਾ ਵਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮੁਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਫੇਲਾ ਲੈ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਦੀ ਉਮਰ ਹੈਗੀ ਸੀ ਉਸ ਦੀ ਮਰਨ ਵਾਲੇ ਦੀ ਉਮਰ 45 ਸਾਲ ਆ ਜਿੱਦੇ ਸ਼ੱਕ ਜਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤੇ ਸਰ ਕਿੰਨੇ ਵਜੇ ਦਾ ਵਾਕਿਆ ਹੈ ਇਹ 5:00 ਵਜੇ 5:30 ਪੰਜ ਦੇ ਕਰੀਬ ਦਾ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਆ ਸਾਡੀ ਐਫਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਆ ਤੇ ਸਬੰਧ ਚ ਅਸੀਂ ਐਫਆਈਆਰ ਦਰਜ ਕਰ ਰਹੇ ਆ